ਸਾਥੀਓ, ਇੱਕ ਸਵਾਲ ਹੈ ਕਿ ਕੀ ਹੁਣ ਬੰਗਿਆ ਸ਼ਹਿਰ ਦੀ ਵੀ ਨਹੀਂ ਆ ਖੈਰ ਦੋਸਤੋ? ਕੀ ਹੁਣ ਬੰਗਿਆ ਸ਼ਹਿਰ ਵਿੱਚ ਵੀ ਚੋਰ ਪਸਾਰ ਰਹੇ ਨੇ ਪੈਰ ਦੋਸਤੋ, ਮੋਟਰਸਾਈਕਲ ਚੋਰ ਪਸਾਰ ਰਹੇ ਨੇ ਪੈਰ ਦੋਸਤੋ? ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬੰਗਿਆਂ ਵਿਖੇ ਮੌਜੂਦ ਹਾਂ, ਮੁੱਖ ਮਾਰਗ ਹੈ। ਇੱਧਰ ਤੁਸੀਂ ਦੇਖੋ ਕਿ ਫਰੂਟਾਂ ਦੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਬੱਸ ਅੱਡਾ ਬਿਲਕੁਲ ਬੈਕ ਸਾਈਡ ਤੇ ਇਹਨਾਂ ਦੇ। ਪਰ ਇੱਥੇ ਇੱਕ ਘਟਨਾ ਹੁੰਦੀ ਹੈ, ਪਰਸੋਂ ਇੱਕ ਘਟਨਾ ਹੁੰਦੀ ਹੈ। ਵੀਰ ਉਹਨਾਂ ਦਾ ਨਾਮ ਬਲਵੀਰ ਰਾਮ ਹੈ ਔਰ ਇਹਨਾਂ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਇੱਥੇ ਇਹਨਾਂ ਨੇ ਮੋਟਰਸਾਈਕਲ ਪਾਰਕ ਕੀਤਾ ਹੋਇਆ ਸੀਗਾ, ਲੇਕਿਨ ਸ਼ਾਤਰ ਚੋਰ, ਨਵੇਂ ਸ਼ਹਿਰ 'ਚ ਤਾਂ ਕਈ ਇਸ ਤਰੀਕੇ ਦੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਲੇਕਿਨ ਹੁਣ ਬੰਗਿਆਂ ਤੋਂ ਵੀ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਸ਼ੁਰੂ ਹੋ ਗਈਆਂ। ਬਾਕੀ ਇਹਨਾਂ ਨਾਲ ਕੀ ਬੀਤਿਆ, ਮੋਟਰਸਾਈਕਲ ਕਿੰਨੇ ਵਜੇ ਚੱਕ ਹੋਇਆ, ਕੀ ਇਹਨਾਂ ਕੋਲ ਕੋਈ ਸੀਸੀਟੀਵੀ ਫੁਟੇਜ ਹੈ, ਸਾਰੀ ਜਾਣਕਾਰੀ ਬਲਬੀਰ ਰਾਮ ਉਹਨਾਂ ਤੋਂ ਲੈਣੀ ਆ। ਬਲਬੀਰ ਜੀ, ਹਮਦਰਦੀ ਹੈ ਔਰ ਜੋ ਤੁਹਾਡੇ ਨਾਲ ਬੀਤੀ ਹੈ, ਮੈਂ ਚਾਹੁੰਦਾ ਉਹਨੂੰ ਜ਼ੁਬਾਨ ਦਿਓ ਜੀ।
ਸਰ, ਡੇਢ ਵਜੇ ਨਾ ਅਸੀਂ ਦੇਖਿਆ।
ਪਰਸੋਂ ਦੀ ਗੱਲ ਹੈ
ਹਾਂਜੀ ਹਾਂਜੀ, ਪਰਸੋਂ ਕਰੀਬ ਡੇਢ ਵਜੇ ਦੇ ਤੇ ਮੋਟਰਸਾਈਕਲ ਖੜਾ ਸੀਗਾ ਇੱਥੇ। ਮੁੰਡਾ ਸਾਡੇ ਮਰੂੰਡਾ ਵੇਚਦਾ ਭਈਆ ਆ, ਤਾਂ ਉਹਦੇ ਉੱਤੇ ਬੈਠਾ ਸੀਗਾ ਤੇ ਪੌਣੇ ਕੁ ਦੋ ਵਜੇ ਨਾ ਮੋਟਰਸਾਈਕਲ ਹੈ ਨਹੀਂ ਸੀਗਾ।
ਜੀ।
ਮਤਲਬ ਇਹ ਮੁੰਡਾ ਰੋਟੀ ਖਾਣ ਚੱਲਾ ਸੀਗਾ ਨਾਲ ਦਾ, ਕਹਿੰਦਾ ਚਾਬੀ ਦੀ।
ਤੇ ਤੁਹਾਡੀ ਅੱਖਾਂ ਦੇ ਸਾਹਮਣੇ ਹੀ ਸੀ ਉਹ, ਤੇ ਧਿਆਨ ਨਹੀਂ ਧਿਆਨ ਨਹੀਂ ਦਿੱਤਾ?
ਹਾਂਜੀ ਹਾਂਜੀ, ਬਿਲਕੁਲ। ਧਿਆਨ ਇੱਦਾਂ ਨਾ ਸਰ, ਇੱਥੇ ਬੱਸਾਂ ਖੜਦੀਆਂ, ਬੱਸਾਂ ਦਾ ਉਹਲਾ ਹੋ ਗਿਆ ਤੇ ਜਦੋਂ ਅਸੀਂ ਦੇਖਿਆ ਤੇ ਉਹ ਮੋਟਰਸਾਈਕਲ ਉੱਥੇ ਹੈ ਨਹੀਂ ਸੀਗਾ।
ਹੂੰ ਅੱਛਾ ਜੀ,
ਹਾਂਜੀ, ਸਾਡੇ ਪੈਰਾਂ ਥੱਲੋਂ ਜ਼ਮੀਨ ਚਲ ਗਈ ਤੇ ਫਿਰ ਅਸੀਂ ਇੱਧਰ ਉੱਧਰ ਦੇਖਿਆ, ਸਾਰੇ ਪਾਸੇ ਦੇਖਿਆ ਸਰ, ਤੇ ਫਿਰ ਅਸੀਂ ਵੀਹਾਂ ਮਿੰਟਾਂ ਬਾਅਦ ਥਾਣੇ ਰਿਪੋਰਟ ਦੇਣ ਚਲੇ ਗਏ।
ਅੱਛਾ ਜੀ।
ਹਾਂਜੀ, ਅਸੀਂ police ਪ- police ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਸਾਡਾ ਛੇਤੀ ਛੇਤੀ ਜਿਹੜਾ ਮੋਟਰਸਾਈਕਲ ਸਾਨੂੰ।
ਮੋਟਰਸਾਈਕਲ ਕਿਹੜਾ ਹੈ ਜੀ?
Splendor sir.
Model?
ਇਹ ਮਾਡਲ ਦੋ ਹਜ਼ਾਰ ਸਤਾਰਾਂ ਕੇ ਅਠਾਰਾਂ ਮਾਡਲ ਆ। ਹਾਂਜੀ, ਪੀ ਬੀ ਬੱਤੀ ਬੀ, ਹਾਂਜੀ, ਨੜਿਨਵੇਂ ਅਠਾਸੀ ਮੋਟਰਸਾਈਕਲ ਦਾ ਨੰਬਰ। ਹਾਂਜੀ, ਇਹ ਬਲੈਕ ਕਲਰ ਚ ਵਾ, ਮੇਰੇ ਬ੍ਰਦਰ ਦੇ ਨਾਂ ਤੇ ਸੀ, ਜਸਵੀਰ ਕੁਮਾਰ ਦੇ ਨਾਂ ਤੇ।
ਕਲਰ ਕਿਹੜਾ ਜੀ?
ਹਾਂਜੀ
ਇੱਕ ਵਾਰ ਨੰਬਰ ਦੁਬਾਰਾ ਦੱਸ ਸਕਦੇ? ਪੀਬੀ ਬੱਤੀ
ਹਾਂਜੀ, ਪੀ ਬੀ ਬੱਤੀ ਬੀ ਨੜਿਨਵੇਂ ਅਠਾਸੀ।
ਨੜਿਨਵੇਂ ਅਠਾਸੀ।
ਹਾਂਜੀ।
ਅੱਛਾ, ਚੋਰ ਦਾ ਹੁਲੀਆ ਕੋਈ ਸਾਹਮਣੇ ਆਇਆ ਜੀ?
ਨਹੀਂ ਸਰ, ਆਇਆ ਨਹੀਂ ਹੈਗਾ ਤੇ ਉਹ ਕੈਮਰੇ ਦੇ ਵਿੱਚ ਆਇਆ ਕਿ ਉਹ ਬੈਠਾ ਆ ਉੱਤੇ, ਇਹ ਨਾ ਚੰਗੀ ਤਰ੍ਹਾਂ ਕਲੀਅਰ ਨਹੀਂ ਆਇਆ ਹੈਗਾ, ਆਇਆ ਉੱਧਰੋਂ ਆ ਤੇ ਉੱਤੇ ਉਹਦੇ ਬੈਠਾ ਸੀਗਾ ਤੇ ਬਾਅਦ ਚ।
ਇਹਦਾ ਮਤਲਬ ਪਹਿਲਾਂ ਤੋਂ ਵੀ ਘੋਕ ਰੱਖੀ ਹੋਊਗੀ ਉਹਨੇ, ਹਨਾ?
ਹਾਂਜੀ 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 ਹਾਂਜੀ, ਰੱਖੀ ਕਰਕੇ ਜੀ ਉਹ ਲੈ ਕੇ ਗਿਆ। ਇੱਦਾਂ ਬਿਨਾਂ ਭੇਤ ਤੋਂ ਤਾਂ ਕੋਈ ਨਹੀਂ ਆ ਸਕਦਾ ਹੈਗਾ ਜੀ। ਹਾਂਜੀ
ਫਿਰ ਬਾਕੀ ਹੋਰ ਦੁਕਾਨਦਾਰਾਂ ਨੂੰ ਵੀ ਖਤਰਾ ਪੈਦਾ ਹੁੰਦਾ, ਉਹਨਾਂ ਦੇ ਵਹੀਕਲ ਵੀ ਖੜੇ ਆ ਇੱਥੇ।
ਹਾਂਜੀ, ਹੁੰਦਾ ਹੈ ਜੀ, ਦੇਖੋ ਸਭ ਨੂੰ ਹੁੰਦਾ ਜੀ, ਬਿਲਕੁਲ।
ਬੰਗਿਆ ਦਾ ਫਲਾਈਓਵਰ ਥੱਲੇ ਬਹੁਤ ਸਾਰੇ ਵਹੀਕਲ ਖੜੇ ਹੀ ਹੁੰਦੇ ਆ।
ਹੁਣ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਸਰ ਚੋਰੀ ਹੋ ਗਿਆ, ਹੁਣ ਗਾਹਾਂ ਯਕੀਨ ਕੀ ਰਹਿ ਗਿਆ ਜੀ? ਠੀਕ ਹੈ ਨਾ ਜੀ, ਬਿਲਕੁਲ।
ਹਾਂ,
ਆਹ ਸੜਕ ਹੀ ਆ ਗੱਭੇ, ਵੀਹ ਫੁੱਟ ਦਾ ਆ, ਵੀਹ ਫੁੱਟ ਤੋਂ ਪਰੇ ਮੋਟਰਸਾਈਕਲ ਖੜਾ ਸੀਗਾ ਜੀ।
ਨਹੀਂ, ਇਹ ਵੱਡੀ ਗੱਲ ਕਹੀ ਬਲਬੀਰ ਰਾਮ ਉਹਨਾਂ ਨੇ ਕਿ ਇਹਨਾਂ ਦੀ ਅੱਖਾਂ ਸਾਹਮਣੇ ਜੇ ਚੋਰੀ ਹੋ ਸਕਦਾ।
ਹਾਂਜੀ ਹਾਂਜੀ, ਬਿਲਕੁਲ ਸਰ,
ਚੋਰ ਕਿੰਨੇ ਸ਼ਾਤਰ ਹੈ ਜਾਂ ਕਿੰਨੀ ਪਲੈਨਿੰਗ ਨਾਲ ਆਉਂਦੇ ਆ, ਜਿਹੜੇ ਪਾਰਕ ਕਰਕੇ ਸਮਾਨ ਖਰੀਦਣ ਚਲੇ ਜਾਂਦੇ ਆ, ਉਹਨਾਂ ਦਾ ਤਾਂ ਹੋਰ ਨੁਕਸਾਨ ਕਰਨਗੇ।
ਬਿਲਕੁਲ, ਬਹੁਤ ਜ਼ਿਆਦਾ ਜੀ ਸਰ। ਆਪਾਂ ਇਹੀ ਅਪੀਲ ਕਰਦੇ ਸਰ ਤੁਹਾਡੇ ਥਰੂ ਕਿ ਸਰਕਾਰ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਸਖਤ, ਠੀਕ ਆ ਨਾ ਜੀ। ਜਿਹੜੀਆਂ ਚੋਰੀਆਂ ਹੁੰਦੀਆਂ ਆ, ਉਹਨਾਂ ਤੇ ਵੀ ਇਹ ਨੱਥ ਪਾਉਣੀ ਚਾਹੀਦੀ ਹੈ ਜੀ।
ਕਿਉਂਕਿ ਚੋਰ ਹੁਣ ਬੰਗਿਆਂ 'ਚ ਵੀ ਪੈਰ ਪਸਾਰਨ ਲੱਗੇ ਆ, ਸ਼ੁਰੂਆਤ ਹੋ ਗਈ ਹੈ।
ਬਿਲਕੁਲ ਬਿਲਕੁਲ ਸਰ। ਸਾਡਾ ਨਹੀਂ ਜੀ, ਕਈਆਂ ਦੇ ਚੱਕ ਹੋਏ ਆ, ਠੀਕ ਆ ਨਾ। ਮਾੜੀ ਗੱਲ ਵਾ, ਦੇਖੋ ਆਪਾਂ ਮਿਹਨਤ ਨਾਲ ਲੈਂਦੇ ਆ, ਆਪਾਂ ਮਿਹਨਤ ਦੀ ਕਮਾਈ ਹੁੰਦੀ ਆ, ਠੀਕ ਆ ਨਾ। ਖੂਨ ਪਸੀਨੇ ਦੀ ਕਮਾਈ ਦੇ ਨਾਲ ਕੋਈ ਆਪਣੀ ਲੱਖ ਰੁਪਏ ਦੀ ਚੀਜ਼ ਮਿੰਟ ਮਿੰਟ 'ਚ ਉਡਾ ਕੇ ਲੈ ਜਾਂਦਾ ਜੀ, ਦੁੱਖ ਲੱਗਦਾ ਸਰ ਉਹ।
ਔਰ ਲੱਖ ਰੁਪਏ ਦੀ ਚੀਜ਼ ਉਹਨੇ ਕੌਡੀਆਂ ਭਾਅ ਵੇਚਣੀ ਆ, ਉਹ ਵੀ ਜਾ ਕੇ ਕਬਾੜੀਆਂ ਨੂੰ।
ਬਿਲਕੁਲ ਸਰ। ਹਾਂਜੀ ਹਾਂਜੀ, ਤੇ ਉਸ ਗੱਲ ਦਾ ਆਪਾਂ ਨੂੰ ਦੁੱਖ ਲੱਗਦਾ ਜੀ ਫਿਰ ਬਾਅਦ 'ਚ।
ਇਹ ਤਾਂ ਨੰਬਰ ਜਿਹੜਾ ਤੁਹਾਡੇ ਤੱਕ ਪਹੁੰਚਦਾ ਕਰਦੇ, ਨੰਬਰ ਦੱਸ ਦਿਓ ਫੋਨ
ਇਹ ਅਠੱਤਰ ਇੱਕ ਸੌ ਇਕਤਾਲੀ ਪੰਜਾਹ ਸੱਤ ਸੌ ਚੌਂਤੀ, ਅਠੱਤਰ ਇੱਕ ਇਕਤਾਲੀ ਪੰਜਾਹ ਸੱਤ ਸੌ ਚੌਂਤੀ ਸਰ।
ਵਾਰ ਪੀ। ਤਾਂ ਤੁਸੀਂ ਵੀਰ ਉਹਨਾਂ ਨੂੰ ਫੋਨ ਕਰਕੇ ਇਤਲਾਹ ਕਰ ਦੇਣੀ ਹੈ, ਸਾਨੂੰ ਵੀ ਕਾਲ ਕਰ ਦੇਣੀ ਹੈ, ਜੇ ਹੋ ਸਕੇ ਤਾਂ ਪ੍ਰਸ਼ਾਸਨ ਨੂੰ ਦੱਸ ਸਕਦੇ ਹੋ। ਤੇ ਨਾਲ ਦੀ ਨਾਲ ਅਸੀਂ ਹਮੇਸ਼ਾ ਹੀ ਜਿਹੜੇ ਭੈਣ ਭਰਾ ਸਾਡੀ ਮਦਦ ਕਰਦੇ ਆ, ਕਿਉਂਕਿ ਤੁਸੀਂ ਬੜੀ ਵਾਰ ਚਮਤਕਾਰ ਕੀਤਾ ਹੈ, ਮੇਰੇ ਖਿਆਲ ਅਨੇਕਾਂ ਹੀ ਮੋਟਰਸਾਈਕਲ ਸਕੂਟੀਆਂ ਤੁਹਾਡੀ ਬਦੌਲਤ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਜਿਹੜੀ ਉਹ ਵਾਪਸ ਮਿਲਿਆ, ਚੋਰੀ ਹੋਏ। ਤਾਂ ਜਿਹੜਾ ਸਾਡਾ ਭੈਣ ਭਰਾ ਸਾਨੂੰ ਇਤਲਾਹ ਦਊਗਾ, ਇੱਕ ਸਨਮਾਨ ਵਜੋਂ ਪੀਬੀ ਬੱਤੀ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ, ਟੋਕਨ ਆਫ ਰਿਸਪੈਕਟ ਦਿੱਤੀ ਜਾਂਦੀ ਹੈ, ਉਹ ਜ਼ਰੂਰ ਤੁਹਾਡੇ ਤੱਕ ਪੜਦਾ ਕਰ ਦਿਆਂਗੇ। ਆਪਾਂ ਰਲ ਮਿਲ ਕੇ ਵੀਰ ਉਹਨਾਂ ਦੀ ਮਦਦ ਕਰਨੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਕਿਹਾ ਲੱਖ ਰੁਪਏ ਦਾ ਮੋਟਰਸਾਈਕਲ ਕੌਡੀਆਂ ਭਾਅ ਨਹੀਂ ਵੇਚ ਦੇਣਾ, ਤੇ ਇਹਦੇ ਨਾਲ ਕ੍ਰਾਈਮ ਵੀ ਵੱਧਦਾ। ਕੁਝ ਕਹੋਗੇ ਅਖੀਰ 'ਚ?
ਸਰ ਮੈਂ ਤਾਂ ਇਹੀ ਕਹੂੰਗਾ ਜੀ, ਠੀਕ ਹੈ ਨਾ, ਵੀ ਜੋ ਵੀ ਕੰਮ ਕਰਦੇ ਮਾੜਾ ਕੰਮ, ਆਪਣੀ ਮਿਹਨਤ ਕਰਨ, ਠੀਕ ਹੈ ਨਾ, ਦਸਾਂ ਨਿਆਂ ਦੀ ਕੀਰਤ ਕਮਾਈ ਕਰਨ ਸਰ, ਠੀਕ ਹੈ ਨਾ, ਖਾਣ ਉਹਦੀ ਰੋਟੀ, ਠੀਕ ਹੈ ਨਾ।
ਜੀ? ਤਾਂ ਇਹ ਇਹੀ ਬੇਨਤੀ ਹੈ ਕਿ ਮਦਦ ਕਰੋ। ਤੁਹਾਡੇ ਤੱਕ ਮੋਟਰਸਾਈਕਲ ਦਾ ਨੰਬਰ ਦੱਸ ਦਿੱਤਾ, ਇਹਨਾਂ ਦਾ ਫੋਨ ਨੰਬਰ ਦੱਸ ਦਿੱਤਾ
ਹਾਂਜੀ ਹਾਂਜੀ, ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਸਰ ਕਿ ਮੇਰਾ ਮੋਟਰਸਾਈਕਲ ਛੇਤੀ ਛੇਤੀ ਪਹੁੰਚਾਇਆ ਜਾਵੇ ਜੀ।
ਜੀ। ਬਹੁਤ ਸ਼ੁਕਰੀਆ। ਤਾਂ ਇਹਨਾਂ ਨੇ ਸਬਰ ਕਰ ਲਿਆ, ਪਰ ਪਿੱਛੇ ਬੱਸ ਵਾਲੇ 'ਚ ਸਬਰ ਹੈ ਨਹੀਂ, ਉਹ ਕਹਿੰਦਾ ਅੱਗੇ ਹੋਵੋ। ਸੋ ਬੇਨਤੀ ਇਹੀ ਹੈ ਕਿ ਇਹਨਾਂ ਦਾ ਮੋਟਰਸਾਈਕਲ ਜਿੱਥੋਂ ਚੋਰੀ ਹੋਇਆ, ਆਪਣੇ ਮੋਟਰਸਾਈਕਲ ਦੀ ਕੇਅਰ ਕਰੋ, ਸੈਂਟਰ ਲੋਕ ਲਗਾਓ, ਇੱਕ ਹੋਰ ਸਾਈਡ ਤੇ ਲੋਕ ਬਣਦੇ ਆ ਉਹ ਲਵਾ ਲਓ। ਤੇ ਨਾਲ ਦੀ ਨਾਲ ਇਹ ਬੇਨਤੀ ਹੈ ਕਿ ਜੇ ਤੁਸੀਂ ਚੋਰ ਨੂੰ ਕਿਤੇ ਦੇਖਿਆ, ਜ਼ਰੂਰ ਵੀਰ ਉਹਨਾਂ ਨੂੰ ਇਤਲਾਹ ਕਰੋ ਤਾਂ ਜੋ ਇਹਨਾਂ ਦੀ ਚੋਰੀ ਹੋਈ ਚੀਜ਼ ਨੂੰ ਵਾਪਸ ਮਿਲ ਸਕੇ ਤੇ ਜਿਹੜਾ ਚੋਰ ਆ ਉਹਨੂੰ ਸਲਾਖਾਂ ਪਿੱਛੇ ਪ੍ਰਸ਼ਾਸਨ ਕਰੇ। ਬਹੁਤ ਬਹੁਤ ਸ਼ੁਕਰੀਆ।